ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ 6:15 ਦਾ, 6:15 ਹੋ ਗਏ ਤੇ ਮੈਂ ਨਹਾ ਵੀ ਲਈ, ਪਰ ਕੰਮ ਨਹੀਂ ਹਜੇ ਮੈਂ ਕੋਈ ਸ਼ੁਰੂ ਕੀਤਾ, ਕਿਉਂਕਿ ਬੇਟੇ ਨੇ ਜਾਣਾ ਸੀ ਸਵੇਰੇ ਤੇ ਉਹਦੇ ਕਰਕੇ ਮੈਂ ਫਿਰ ਉਹਦਾ ਹੀ ਖਾਣਾ ਦਾਣਾ ਤਿਆਰ ਕੀਤਾ। ਜਦੋਂ ਨੂੰ ਉਹਨੇ ਪਹੁੰਚਣਾ ਸੀ ਕਾਲਜ, ਉਦੋਂ ਨੂੰ ਉਹਦਾ ਖਾਣੇ ਦਾ ਬ੍ਰੇਕਫਾਸਟ ਦਾ ਟਾਈਮ ਟੱਪ ਜਾਣਾ ਸੀ। ਫਿਰ ਮੈਨੂੰ ਐਂ ਹੋ ਗਿਆ ਵੀ ਨਾਲ ਕੁਛ ਮੈਂ ਉਹਨੂੰ ਖਵਾ ਵੀ ਦੇਵਾਂ ਤੇ ਨਾਲ ਪੈਕ ਵੀ ਕਰਦਾਂ। ਫਿਰ ਉੱਠ ਕੇ ਸਵੇਰੇ ਮੈਂ ਬਣਾਏ ਪੁਲਾਓ, ਤਿਆਰੀ ਮੈਂ ਰਾਤ ਹੀ ਕਰਤੀ ਸੀ, ਚਾਵਲ ਬਣਾ ਲਏ ਸਬਜ਼ੀ ਵਾਲੇ, ਉਹ ਮੈਂ ਪੈਕ ਕਰਤੇ ਤੇ ਪਨੀਰ ਰੈਪ ਉਹ ਖਾ ਕੇ ਚਲਾ ਗਿਆ। ਬਸ ਇੰਨਾ ਕੁ ਕੰਮ ਹੀ ਹੋਇਆ ਸਵੇਰ ਦਾ। ਚਲੋ ਹੁਣ ਮੈਂ ਨਹਾ ਲਈ, ਦਵਿੰਦਰ ਗਏ ਹੋਏ ਉਹਨਾਂ ਨੂੰ ਬੱਸ ਚੜਾਉਣ, ਜਦੋਂ ਆ ਗਏ ਤੇ ਫਿਰ ਚਾਹ ਪੀਵਾਂਗੇ। ਅਸੀਂ ਚਾਹ ਵੀ ਨਹੀਂ ਪੀਤੀ ਹਜੇ, ਮੈਂ ਵੀ ਪਾਣੀ ਪਾਣੀ ਪੀ ਜਾ ਰਹੀ ਹਾਂ। ਸਵੇਰ ਦਾ ਮੇਰਾ ਤੀਜਾ ਗਲਾਸ ਆ ਪਾਣੀ ਦਾ। ਤੇ ਫਿਰ ਮੈਨੂੰ ਐਂ ਲਾਲਚ ਹੋਇਆ ਵੀ ਚਲੋ ਮੈਂ ਪਾਣੀ ਪੀ ਲਾਂ, ਖਾਲੀ ਪੇਟ ਵੀ ਫਿਰ ਐਂ ਹੁੰਦਾ ਨਾ, ਖੋਜ ਹੀ ਪੈਂਦੀ ਹੈ। ਫਿਰ ਚਾਹ ਮੈਨੂੰ ਐਂ ਚਲੋ ਵਾਰੀ ਵਾਰੀ ਨਾਲ ਇਕੱਠੇ ਹੀ ਪੀਵਾਂਗੇ ਤੇ ਬਾਕੀ ਕੰਮ ਉਸ ਤੋਂ ਬਾਅਦ ਸ਼ੁਰੂ ਹੋਣਗੇ। ਨਹਾ ਵੀ ਲਈ, ਨਹਾਉਣ ਦਾ ਵੀ ਹੁਣ ਮੈਨੂੰ ਐਂ ਲੱਗਦਾ ਵੀ ਵੱਡਾ ਕੰਮ ਸਵੇਰੇ ਹੀ ਹੋ ਜਾਂਦਾ। ਸਰਦੀ 'ਚ ਨਾ ਦੁਪਹਿਰੇ ਕੰਮ ਕੁਮ ਖਤਮ ਕਰਕੇ ਨਹਾਉਣਾ ਬਹੁਤ ਔਖਾ ਲੱਗਦਾ। ਆਹ ਬਹੁਤ ਆਰਾਮਦਾਰੀ ਹੈ ਵੀ ਤੁਸੀਂ ਸਰਦੀ ਸਵੇਰੇ ਹੀ ਨਹਾ ਲਓ, ਕਿਉਂਕਿ ਹੁਣ ਕਿਹੜਾ ਪਸੀਨਾ ਆਉਂਦਾ, ਨਹਾਉਣ ਦਾ ਵੱਡਾ ਕੰਮ ਖਤਮ ਹੋ ਜਾਂਦਾ। ਤੇ ਅੱਜ ਸਾਫ਼ ਸਫਾਈਆਂ 'ਚ ਮੈਂ ਵਾਸ਼ਰੂਮ ਡੀਪ ਕਲੀਨ ਕਰਨਾ ਆਪਣਾ, ਕੱਲ੍ਹ ਕਰਨਾ ਸੀਗਾ, ਪਰ ਕੱਲ੍ਹ ਕੰਮ ਵੀ ਬਹੁਤ ਜ਼ਿਆਦਾ ਸੀ ਘਰ ਦੇ ਤੇ ਮੇਰੀ ਢੂਈ ਵੀ ਬਹੁਤ ਦੁਖ ਰਹੀ ਸੀ। ਅੱਜ ਟਾਈਮ ਕੱਢ ਕੇ ਵਾਸ਼ਰੂਮ ਡੀਪ ਕਲੀਨ ਕਰੂੰਗੀ। ਤੇ ਇੱਕ ਵੱਡਾ ਕੰਮ ਮੈਂ ਤਿਆਰੀ ਕਰੀ ਪਈ ਅਲਸੀ ਦੀ ਪਿੰਨੀਆਂ ਦੀ, ਦੇਖਦੀ ਹਾਂ ਜੋ ਵੀ ਬਣਾਉਣ ਦਾ ਸਮਾਨ ਸਾਰਾ ਤਿਆਰ ਕਰਿਆ ਪਿਆ। ਕੁਆਂਟਿਟੀ ਜ਼ਿਆਦਾ ਹੈ, ਜਿਵੇਂ ਅੱਧਾ ਕਿਲੋ ਅਲਸੀ ਦੀ ਮੈਂ ਬਣਾਉਣੀ, ਅੱਧਾ ਕਿਲੋ ਘਿਓ, ਅੱਧਾ ਕਿਲੋ ਆਟਾ, ਅੱਧਾ ਕਿਲੋ ਚੀਨੀ ਹੋ ਗਈ ਤੇ ਬਾਕੀ ਸਮਾਨ ਹੋ ਗਿਆ ਕਿਲੋ ਵਾਂਗੂ ਦੂਜਾ ਸਮਾਨ ਹੋ ਗਿਆ ਸਾਰਾ ਜੋ ਮੈਂ ਪਾਉਣਾ, ਪੌਣਾ ਕਿਲੋ, ਕਿਲੋ ਦੇ ਨੇੜੇ ਸਮਾਨ ਹੋ ਗਿਆ, ਡਰਾਈ ਫਰੂਟ, ਸੀਡ, ਸਾਰਾ ਕੁਛ। ਬਣਾਉਂਗੀ ਅੱਜ, ਕੱਢਦੀ ਹਾਂ ਟਾਈਮ ਉਹਦੇ ਵਾਸਤੇ ਵੀ। ਬਸ ਇਹੋ ਜਿਹੇ ਕੰਮ ਨੇ ਅੱਜ, ਦੇਖਦੇ ਹਾਂ ਕੀ ਕੰਮ ਬਣਦਾ। ਦਾਲ ਸਬਜ਼ੀ ਹਜੇ ਮੈਂ ਕੁਛ ਸੋਚੀ ਨਹੀਂ ਮੈਂ ਕੀ ਬਣਾਵਾਂ। ਅੱਜ ਹੋਣਗੇ ਦੋ ਚਾਰ ਬੰਦੇ ਰੋਟੀ ਵਾਲੇ, ਦੇਖਦੇ ਹਾਂ ਦਾਲ ਸਬਜ਼ੀ। ਕੱਲ੍ਹ ਨਾ ਆਲੂ ਪਕੌੜੇ ਬਣਾਏ ਸੀਗੇ ਸਵੇਰੇ ਤੇ ਇੱਕ ਡੋਂਗਾ ਭਰਿਆ ਪਿਆ ਵੀ ਰਾਤ ਅਸੀਂ ਫਿਰ ਖਾਣਾ ਬਾਹਰ ਖਾਇਆ, ਖਾਧਾ ਨਹੀਂ ਹੈਗਾ ਕਿਸੇ ਨੇ, ਪਰ ਉਹਦੇ ਨਾਲ ਤਾਂ ਸਰਨਾ ਨਹੀਂ ਹੈਗਾ। ਦਾਲ ਸਬਜ਼ੀ ਮੈਨੂੰ ਹੋਰ ਬਣਾਉਣੀ ਪਊਗੀ, ਔਰ ਉਹ ਵੀ ਤਾਜ਼ੀ ਬਣਾਉਣੀ ਪਊਗੀ, ਜਦੋਂ ਬਾਹਰ ਫਿਰ ਰੋਟੀ ਆਉਂਦੀ ਤਾਜ਼ੀ ਸਬਜ਼ੀ ਚੱਲਦੀ ਆ। ਦੇਖਦੇ ਹਾਂ ਮੈਂ ਕੀ ਕਰਾਂ।
ਇੱਧਰ ਬਣ ਚੁੱਕੀ ਹੈ ਆਲੂ ਮਟਰ ਦੀ ਸਬਜ਼ੀ। ਮਟਰ ਪਏ ਸੀ ਫਰਿੱਜ ਵਿੱਚ ਕੱਢੇ ਹੋਏ ਤੇ ਸਬਜ਼ੀ ਬਣਾ ਲਈ ਆਲੂ ਮਟਰ ਦੀ। ਤੇ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਦਲੀਆ। ਦਲੀਆ ਮੈਂ ਪੈਨ ਵਿੱਚ ਬਣਾਇਆ ਕਿਉਂਕਿ ਕੁੱਕਰ ਵਿੱਚ ਮੈਂ ਸਬਜ਼ੀ ਬਣਾ ਲਈ। ਸਗੋਂ ਕੁੱਕਰ ਵਾਲਾ ਦਲੀਆ ਜ਼ਿਆਦਾ ਟੇਸਟੀ ਲੱਗਦਾ, ਪੈਨ ਵਾਲਾ ਅੱਜ ਮੈਨੂੰ ਘੱਟ ਟੇਸਟੀ ਲੱਗਿਆ। ਤੇ ਕਿਚਨ ਦਾ ਕੰਮ ਕਰਨ ਤੋਂ ਬਾਅਦ, ਕੁਕਿੰਗ ਦਾ, ਉਸ ਤੋਂ ਬਾਅਦ ਮੈਂ ਵਾਸ਼ਰੂਮ ਦੀ ਡੀਪ cleaning ਕੀਤੀ। ਹਫਤੇ 'ਚ ਇੱਕ ਦਿਨ ਡੀਪ ਕਲੀਨ ਕਰਦੀ ਹੁੰਦੀ ਹਾਂ ਵਾਸ਼ਰੂਮ, ਔਰ ਜਿਸ ਦਿਨ ਡੀਪ ਕਲੀਨ ਕਰੋ ਨਾ, ਫਿਰ ਐਂ ਲੱਗਦਾ ਬਹੁਤ ਵੱਡਾ ਕੰਮ ਹੋ ਗਿਆ, ਕਿਉਂਕਿ ਅੱਧਾ ਪੌਣਾ ਘੰਟਾ ਡੀਪ cleaning ਲਈ ਚਾਹੀਦਾ ਹੁੰਦਾ ਗਾ, 35-40 ਮਿੰਟ ਆਰਾਮ ਨਾਲ ਚਾਹੀਦੇ ਨੇ। ਉਸ ਤੋਂ ਬਾਅਦ ਸਾਰਾ ਬਾਥਰੂਮ ਡਰਾਈ ਕਰੋ ਕੰਧਾਂ ਤੋਂ ਸਾਰਾ, ਕੰਧਾਂ ਤੇ ਮੈਂ ਛੋਟੇ ਵਾਈਪਰ ਨਾਲ ਪਾਣੀ ਡਰਾਈ ਕਰ ਦਿੰਦੀ ਹਾਂ, ਸੁੱਕਾ ਕੱਪੜਾ ਮਾਰ ਦਿੰਦੀ ਤਾਂ ਕਿ ਪਾਣੀ ਦੇ ਦਾਗ ਨਾ ਕਿਤੇ ਵੀ ਰਹਿਣ। ਤੇ ਇਸ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ, ਪਰ ਡੀਪ cleaning ਕਰਕੇ ਨਾ ਵਾਸ਼ਰੂਮ ਬਹੁਤ ਜ਼ਿਆਦਾ ਵਧੀਆ ਲੱਗਦਾ। ਉਹ ਮੈਂ ਥੋੜ੍ਹਾ ਥੋੜ੍ਹਾ ਰੋਜ਼ ਕਲੀਨ ਕਰਦੀ ਹਾਂ, ਪਰ ਡੀਪ cleaning ਇੱਕ ਦਿਨ ਕਰਦੀ ਹਾਂ ਵੀਕ ਵਿੱਚ।
ਤੇ ਹੁਣ ਤਾਂ ਸਰਦੀਆਂ ਆ ਗਈਆਂ, ਹੁਣ ਤਾਂ ਘੱਟ ਕਲੀਨ ਕਰਨਾ ਪਿਆ ਕਰੂ। ਗਰਮੀਆਂ ਵਿੱਚ ਦੋ ਦੋ, ਕਈ ਵਾਰ ਤਿੰਨ ਤਿੰਨ ਵਾਰ ਵੀ ਨਹਾਇਆ ਜਾਂਦਾ ਸੀ, ਉਦੋਂ ਵਾਸ਼ਰੂਮ ਜ਼ਿਆਦਾ ਗੰਦਾ ਹੁੰਦਾ ਸੀਗਾ। ਪਰ ਹੁਣ ਸਰਦੀਆਂ ਵਿੱਚ ਇੱਕ ਵਾਰ ਨਹਾਈਦਾ ਤੇ ਵਾਸ਼ਰੂਮ ਇੰਨਾ ਜ਼ਿਆਦਾ ਗੰਦਾ ਨਹੀਂ ਹੋਇਆ ਕਰੂਗਾ। ਕਿਚਨ ਦਾ ਕੰਮ ਖਾਣੇ ਦਾ ਖਤਮ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਪਿੰਨੀਆਂ ਬਣਾਉਣ। ਬੇਸਨ ਮੈਂ ਭੁੰਨ ਲਿਆ ਸੀਗਾ। ਬੇਸਨ ਭੁੰਨ ਕੇ ਉਸ ਤੋਂ ਬਾਅਦ ਦੂਸਰਾ ਸਮਾਨ ਪਾਉਂਗੀ। ਗੈਸ ਬੰਦ ਕਰਤਾ ਬੇਸਨ ਭੁੰਨ ਕੇ ਮੈਂ। ਹੁਣ ਮੈਂ ਪਾ ਰਹੀ ਹਾਂ ਅਲਸੀ, ਪਰ ਮਟੀਰੀਅਲ ਗਰਮ ਆ ਸਾਰਾ, ਬੇਸਨ ਹਜੇ ਗਰਮ ਆ। ਅਲਸੀ ਆਪਾਂ ਆਲਰੇਡੀ ਡਰਾਈ ਰੋਸਟ ਕਰਕੇ ਰੱਖੀ ਹੋਈ ਆ, ਇਸ ਕਰਕੇ ਇਹਨੂੰ ਸੇਕ ਲਵਾਉਣ ਦੀ ਲੋੜ ਨਹੀਂ ਹੈਗੀ। ਜਿੰਨਾ ਆਪਾਂ ਜ਼ਿਆਦਾ ਸੇਕ ਲਵਾਵਾਂਗੇ ਨਾ, ਓਨਾ ਫਿਰ ਆਪਾਂ ਨੂੰ ਬੈਨੀਫਿਟ ਨਹੀਂ ਮਿਲਣਾ ਅਲਸੀ ਦਾ, ਕਿਉਂਕਿ ਅਲਸੀ ਆਪਣੀ ਭੁੰਨੀ ਹੋਈ ਆ ਤੇ ਭੁੰਨ ਕੇ ਦੁਬਾਰਾ ਇਹਨੂੰ ਆਪਾਂ ਨਹੀਂ ਪਕਾਉਣਾ ਹੁੰਦਾ। ਬੇਸਨ ਗਰਮ ਆ, ਬੇਸਨ ਵਿੱਚ ਮੈਂ ਮਿਕਸ ਕਰਤੀ ਅਲਸੀ। ਸਭ ਤੋਂ ਪਹਿਲਾਂ ਅਲਸੀ ਮਿਕਸ ਕਰਨੀ ਆ ਤੇ ਉਸ ਤੋਂ ਬਾਅਦ ਫਿਰ ਦੂਸਰੇ ਜਿਹੜੇ ਡਰਾਈ ਫਰੂਟ ਮੈਂ ਤਿਆਰ ਕਰਕੇ ਰੱਖੇ ਪਏ ਨੇ ਤੇ ਸੀਡਸ, ਉਹ ਪਾਉਂਗੀ ਇਹਦੇ ਵਿੱਚ। ਬਹੁਤ ਟੇਸਟੀ ਲੱਗਦੇ ਨੇ ਅਲਸੀ ਦੇ ਪਿੰਨੇ, ਬਾਕੀ ਫਾਇਦੇ ਇਹਦੇ ਬਹੁਤ ਨੇ। ਫਿਰ ਮੈਨੂੰ ਵੀ ਐਂ ਹੋ ਗਿਆ, ਪੰਜੀਰੀ ਤਾਂ ਚਲੋ ਬਣੂਗੀ, ਦੇਖੀ ਚੱਲੂਗੀ, ਇੱਕ ਵਾਰ ਅਲਸੀ ਦੇ ਪਿੰਨੀਆਂ ਤਾਂ ਬਣਾ ਲਈਏ ਵੀ ਚਲੋ ਇਹ ਤਾਂ ਮੈਂ ਗੈਸ 'ਤੇ ਬਣਾਉਣੀ ਹੁੰਦੀ, ਕਿਉਂਕਿ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਨਹੀਂ ਬਣਾਉਂਦੇ। ਮੈਂ ਖਾਂਦੀ ਹਾਂ, ਮੰਮੀ ਖਾਂਦੇ ਨੇ, ਦਵਿੰਦਰ ਬਿਲਕੁਲ ਨਹੀਂ ਖਾਂਦੇ ਅਲਸੀ ਦੀ ਪਿੰਨੀ, ਬਿਲਕੁਲ ਨਹੀਂ। ਕੋਸ਼ਿਸ਼ ਕਰੂੰਗੀ ਮੈਂ ਉਹਨਾਂ ਨੂੰ ਖਵਾਉਣ ਦੀ, ਜੇ ਖਾ ਲਿਆ ਕਰਨ ਤਾਂ ਬਹੁਤ ਵਧੀਆ ਗੱਲ ਆ, ਪਰ ਉਹ ਖਾਂਦੇ ਨਹੀਂ ਹੈਗੇ ਅਲਸੀ। ਤੇ ਮੈਨੂੰ ਵੀ ਹੁਣ ਲਾਲਚ ਆ ਵੀ ਚਲੋ ਅਲਸੀ ਖਾ ਲਈਏ, ਸਰਦੀ ਸ਼ੁਰੂ ਹੋ ਗਈ, ਲਾਹਾ ਲੈ ਲਈਏ ਇਹਦਾ ਵੀ, ਹੈ ਨਾ, ਕਿਉਂਕਿ ਇਹੀ ਟਾਈਮ ਹੁੰਦਾ ਇਹ ਚੀਜ਼ਾਂ ਖਾਣ ਦਾ, ਫਿਰ ਗਰਮੀ ਵਿੱਚ ਨਹੀਂ ਖਾਧੀਆਂ ਜਾਂਦੀਆਂ। ਤੇ ਡਰਾਈ ਫਰੂਟ, ਸੀਡਸ ਵੀ ਹੁਣ ਮੈਂ ਪਾ ਕੇ ਸਾਰਾ ਕੁਛ ਕਰੂੰਗੀ ਮਿਕਸ। ਕੜਾਹੀ ਉੱਪਰ ਤੱਕ ਭਰ ਗਈ, ਕੜਾਹੀ ਵੀ ਮੈਂ ਵੱਡੀ ਲਈ ਹੈ ਤੇ ਇਹ ਵੀ ਬਿਲਕੁਲ ਉੱਪਰ ਤੱਕ ਭਰ ਗਈ, ਕਿਉਂਕਿ ਮੈਂ ਸਮਾਨ ਕਾਫੀ ਜ਼ਿਆਦਾ ਪਾਇਆ, ਸੀਡਸ ਹੋ ਗਏ, ਡਰਾਈ ਫਰੂਟਸ ਹੋ ਗਏ, ਨਾਰੀਅਲ ਹੋ ਗਿਆ, ਬਹੁਤ ਸਮਾਨ ਪਾਇਆ। ਫਿਰ ਇਹ ਨਾ ਹੋਵੇ ਵੀ ਇਕੱਲੀ ਅਲਸੀ ਆਪਾਂ ਖਾ ਰਹੇ ਹਾਂ, ਵੀ ਲਾਲਚ ਨਾਲ ਚਲੋ ਹੁਣ ਸਾਰਾ ਕੁਛ ਹੀ ਐਡ ਕਰ ਲਈਏ ਇਹਦੇ ਵਿੱਚ, ਖਾਧਾ ਜਾਊਗਾ। ਤੇ ਪਿੰਨੀਆਂ ਵੱਟ ਲਈਏ ਪਹਿਲਾਂ। ਮੈਂ ਨਾ, ਮੇਰਾ ਦਿਮਾਗ ਪਹਿਲਾਂ ਇਹ ਕਹਿ ਰਿਹਾ ਸੀ ਵੀ ਇਹਨੂੰ ਐਂ ਨਾ ਰੱਖ ਲਾਂ, ਪੰਜੀਰੀ ਵਾਂਗੂ ਖਾ ਲਿਆ ਕਰਾਂਗੇ, ਅਲਸੀ ਦੀ ਪੰਜੀਰੀ ਬਣਾ ਕੇ, ਵੀ ਪਿੰਨੀਆਂ ਕਿੱਥੇ ਵੱਟਾਂਗੇ, ਘੰਟਾ ਮੈਂ ਪਿੰਨੀਆਂ ਵੱਟਣ ਤੇ ਲਾਉਂਗੀ। ਫਿਰ ਮੈਂ ਕਿਹਾ ਨਹੀਂ, ਪਿੰਨੀਆਂ ਚਲੋ ਇੱਕ ਵਾਰ ਮਿਹਨਤ ਲੱਗੂ, ਟਾਈਮ ਲੱਗੂ ਪਿੰਨੀਆਂ ਵੱਟਣ ਤੇ, ਪਰ ਪਿੰਨੀਆਂ ਖਾਣੀਆਂ ਨਾ ਫਿਰ ਸੌਖੀਆਂ ਹੋ ਜਾਣਗੀਆਂ। ਇੱਕ ਪਿੰਨੀ ਚੱਕੋ ਤੇ ਖਾਓ, ਹੈ ਨਾ, ਕਿੰਨੀ ਈਜ਼ੀ ਲੱਗਦੀ ਹੈ ਖਾਣੀ। ਤੇ ਤੁਸੀਂ ਕੌਲੀ ਚਮਚਾ ਚੱਕੋ, ਉਹਦੇ ਵਿੱਚ ਪਾਓ ਮਟੀਰੀਅਲ, ਫਿਰ ਤੁਸੀਂ ਖਾਓ। ਤੇ ਫਿਰ ਪਿੰਨੀਆਂ ਵੱਟ ਲਈਆਂ ਮੈਂ ਹਿੰਮਤ ਹੀ ਕਰਕੇ। ਲੱਗਿਆ ਤਾਂ ਮੈਨੂੰ ਅੱਧਾ ਪੌਣਾ ਘੰਟਾ ਲੱਗਿਆ ਪਿੰਨੀਆਂ ਵੱਟਣ ਤੇ, ਪਰ ਪਿੰਨੀਆਂ ਵੱਟ ਕੇ ਫਿਰ ਚਲੋ ਇੱਕ ਵਾਰ ਤੁਸੀਂ ਥੋੜ੍ਹਾ ਕੰਮ ਈਜ਼ੀ ਹੋ ਜਾਂਦਾ। ਜੇ ਕਿਤੇ ਜਾਣਾ ਤਾਂ ਵੀ ਤੁਸੀਂ ਇੱਕ ਦੋ ਪਿੰਨੀਆਂ ਤੁਸੀਂ ਆਪਣੇ ਨਾਲ ਲੈ ਜਾਓ, ਰਸਤੇ 'ਚ ਕਿਤੇ ਜਾਣਾ ਖਾ ਲਓ। ਔਰ ਜੇ ਬ੍ਰੇਕਫਾਸਟ ਵਿੱਚ ਨਹੀਂ ਕੁਛ ਟਾਈਮ ਹੈਗਾ ਤੁਹਾਡੇ ਕੋਲ ਕੁਛ ਵੀ ਬਣਾਉਣ ਦਾ, ਤਾਂ ਵੀ ਤੁਸੀਂ ਦੁੱਧ ਦੇ ਗਲਾਸ ਨਾਲ ਇੱਕ ਪਿੰਨੀ ਜਾਂ ਦੋ ਪਿੰਨੀਆਂ ਖਾ ਲਓ, ਬਹੁਤ ਹੀ ਵਧੀਆ ਤੁਹਾਡਾ ਬ੍ਰੇਕਫਾਸਟ ਹੋ ਜਾਂਦਾ। ਸੋ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਨੇ, ਪਿੰਨੀਆਂ ਵੱਟ ਲਈਆਂ, ਠੰਡੀਆਂ ਹੋ ਗਈਆਂ, ਫਿਰ ਆਪਾਂ ਇਹਨਾਂ ਨੂੰ ਸਟੋਰ ਕਰ ਲਾਂਗੇ ਡੱਬੇ ਵਿੱਚ। ਤੇ ਪਿੰਨੀਆਂ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ, ਹੈਲਦੀ ਵੀ ਨੇ ਤੇ ਬਹੁਤ ਹੀ ਮੈਂ ਆਪਦੇ ਵੱਲੋਂ ਪੂਰਾ ਸਮਾਨ ਪਾਇਆ ਵੀ ਕਿਸੇ ਚੀਜ਼ ਦੀ ਕਮੀ ਨਾ ਰਹਿ ਜੇ। ਜੋ ਆਪਾਂ ਚੀਜ਼ ਬਣਾਉਣੀ ਆ, ਖਾਣੀ ਵੀ ਆ, ਤਾਂ ਫਿਰ ਸਾਰਾ ਕੁਛ ਹੀ, ਸਾਰੇ ਕਾਸੇ ਦਾ ਆਪਾਂ ਨੂੰ ਫਾਇਦਾ ਮਿਲੇ। ਇਸ ਕਰਕੇ ਮੈਨੂੰ ਲਾਲਚ ਹੋ ਗਿਆ ਵੀ ਆਹ ਵੀ ਪਾ ਲਈਏ, ਆਹ ਵੀ ਪਾ ਲਈਏ, ਵਿੱਚ ਕਾਫੀ ਸਮਾਨ ਮੈਂ ਪਾ ਲਿਆ। ਸੋ ਹੁਣ ਸੀ ਲੰਚ ਟਾਈਮ। ਲੰਚ ਵਿੱਚ ਸੀ ਆਲੂ ਮਟਰ ਦੀ ਸਬਜ਼ੀ, ਤੇ ਨਾਲ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਬਣਾਉਣੀ ਤਾਂ ਮੈਂ ਔਖੀ ਹਾਂ, ਪਰ ਠੀਕ ਹੈ, ਇੱਕ ਰੋਟੀ ਚਲੋ ਬਣ ਜਾਂਦੀ ਹੈ। ਹੁਣ ਮੈਂ ਲੈ ਰਹੀ ਹਾਂ, ਖਾ ਰਹੀ ਹਾਂ ਆਪਣੀ ਪੇਸਟਰੀ। ਰਾਤ ਮੈਂ ਖਾਧੀ ਨਹੀਂ ਸੀ, ਬਹੁਤ ਢਿੱਡ ਭਰਿਆ ਹੋਇਆ ਸੀ ਰਾਤ, ਤਾਂ ਹੈ ਹੀ ਨਹੀਂ ਸੀ ਜਗ੍ਹਾ ਕਿਤੇ ਪਾਉਣ ਨੂੰ, ਤੇ ਹੁਣ ਖਾ ਰਹੀ ਹਾਂ ਪੇਸਟਰੀ। ਤੇ ਹੁਣ ਸੀ ਚਾਹ ਦਾ ਟਾਈਮ, ਚਾਹ ਨਾਲ ਹੁਣ ਟੇਸਟ ਕਰਦੇ ਹਾਂ ਪਿੰਨੀ, ਕਿਉਂਕਿ ਮੈਂ ਟੇਸਟ ਨਹੀਂ ਕਰੀ ਸੀ, ਮੈਨੂੰ ਐਂ ਸੀ ਚਾਹ ਨਾਲ ਹੀ ਖਾਵਾਂਗੇ ਸ਼ਾਮ ਨੂੰ। ਤੇ ਪਿੰਨੀਆਂ ਹੋ ਗਈਆਂ ਠੰਡੀਆਂ, ਹੁਣ ਇਹਨਾਂ ਨੂੰ ਕੱਢ ਨੇ ਡੱਬੇ ਵਿੱਚ, ਡੱਬੇ ਵਿੱਚ ਸਟੋਰ ਕਰਕੇ ਰੱਖ ਲਾਂਗੇ ਹੈਗੇ। ਅੱਜ ਨਾ ਦੁਪਹਿਰ ਤੋਂ ਬਾਅਦ ਮੇਰਾ ਬਹੁਤ ਬਹੁਤ ਸਿਰ ਦੁਖ ਰਿਹਾ ਸੀ। ਮੈਂ ਦੁਪਹਿਰੇ ਸੌਂ ਗਈ ਥੋੜ੍ਹਾ ਜਿਹਾ, ਮੈਂ ਸੁੱਤੀ ਉੱਠੀ, ਇੰਨਾ ਮੇਰਾ ਸਿਰ ਦਰਦ, ਮਾਈਗ੍ਰੇਨ ਇੰਨੀ ਬੁਰੀ ਤਰ੍ਹਾਂ ਹੋ ਰਿਹਾ ਸੀਗਾ। ਈਵਨ ਦਵਾਈ ਨਾਲ ਵੀ ਨਹੀਂ ਅੱਜ ਮੇਰਾ ਠੀਕ ਹੋਇਆ। ਅੱਗੇ ਦਵਾਈ ਨਾਲ ਨਾ ਅੱਧੇ ਪੌਣੇ ਘੰਟੇ 'ਚ ਠੀਕ ਹੋ ਜਾਂਦਾ ਸੀ, ਅੱਜ ਦਵਾਈ ਨੇ ਵੀ ਅਸਰ ਨਹੀਂ ਕਰਿਆ ਹੈਗਾ। ਮੈਂ ਦਵਿੰਦਰ ਨੂੰ ਕਹਿ ਰਹੀ ਸੀ, ਮੈਂ ਕਿਹਾ ਹੁਣ ਮੈਨੂੰ ਇਹ ਦਵਾਈ ਅਸਰ ਕਰਨੋਂ ਹਟ ਗਈ, ਵੀ ਮੈਨੂੰ ਦਵਾਈ ਇਸ ਤੋਂ ਵੀ ਹੁਣ ਸਟਰੋਂਗ ਚਾਹੀਦੀ ਹੈ। ਮੈਨੂੰ ਫਿਰ ਹੱਸਣ ਲੱਗ ਜਾਂਦੇ ਨੇ, ਕਹਿੰਦੇ ਤੂੰ ਤਾਂ ਨਸ਼ੇ ਤੇ ਲੱਗ ਗਈ, ਹੁਣ ਤਾਂ ਨਸ਼ੇ ਵਾਲੀ ਗੋਲੀਆਂ ਦੀ ਤੈਨੂੰ ਆਦਤ ਪੈ ਗਈ, ਵੀ ਤੇਰਾ ਤਾਂ ਹੁਣ ਕਿਸੇ ਚੀਜ਼ ਨਾਲ ਸਿਰ ਨਹੀਂ ਹਟਦਾ ਹੈਗਾ। ਪਤਾ ਨਹੀਂ ਅੱਜ ਬਹੁਤ ਹੀ ਜ਼ਿਆਦਾ ਮੇਰਾ ਸਿਰ ਦੁਖਿਆ, 2 ਦਿਨ ਲਗਾਤਾਰ, ਨੈਕਸਟ ਡੇ ਵੀ ਸਾਰਾ ਦਿਨ ਮੇਰਾ ਸਿਰ ਦੁਖੀ ਗਿਆ। ਐਂ ਕਦੇ ਵੀ ਨਹੀਂ ਹੋਇਆ ਵੀ ਇੰਨੇ ਟਾਈਮ ਲਈ ਸਿਰ ਨਾ ਹਟੇ। ਪਰ ਅਗਲੇ ਦਿਨ ਵੀ ਮੈਂ ਦਵਾਈ ਨਹੀਂ ਲਈ, ਪਰ ਰੈਸਟ ਕਰਿਆ। ਪਰ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਅੱਧੇ ਦਿਨ ਤੋਂ ਬਾਅਦ ਫਿਰ ਮੇਰਾ ਸਿਰ ਦਰਦ ਹਟਿਆ ਸੀਗਾ। ਪਿੰਨੀਆਂ ਲੋ ਕਰ ਲਈਏ ਆਪਾਂ ਸਟੋਰ, ਡੱਬੇ ਵਿੱਚ ਪਾ ਲਈਏ, ਆਪਣਾ ਕੰਮ ਹੋ ਜਾਊਗਾ ਸੌਖਾ। ਚੱਕੋ ਤੇ ਖਾਓ। ਕੋਸ਼ਿਸ਼ ਕਰੂੰਗੀ ਦਵਿੰਦਰ ਨੂੰ ਵੀ ਖਵਾਉਣ ਦੀ, ਜੇ ਖਾ ਲਿਆ ਕਰਨਗੇ ਤਾਂ ਬਹੁਤ ਵਧੀਆ ਗੱਲ ਹੈ। ਮੈਨੂੰ ਵੀ ਅੱਛੀਆਂ ਲੱਗਣ ਲੱਗ ਗਈਆਂ ਹੁਣ ਤਾਂ। ਪਹਿਲਾਂ ਤਾਂ ਮੈਂ ਵੀ ਨਹੀਂ ਖਾਧੀਆਂ ਸੀ ਕਦੇ, ਪਰ ਹੁਣ ਤਾਂ ਮੈਂ ਕਈ ਸਾਲਾਂ ਤੋਂ ਮੈਂ ਹਰ ਸਰਦੀ ਮੈਂ ਪਿੰਨੀਆਂ ਖਾਂਦੀ ਹਾਂ। ਤੇ ਉਸ ਤੋਂ ਬਾਅਦ ਫਿਰ ਡਸਟਬਿਨ ਇੱਕ ਦੋ ਖਾਲੀ ਕੀਤੇ ਨੇ, ਵਾਸ਼ ਕੀਤਾ ਡਸਟਬਿਨ। ਕੁਛ ਇਹ ਕੰਮ ਨਾ ਕਈ ਵਾਰ ਸਵੇਰੇ ਮਿਸ ਹੋ ਜਾਂਦੇ ਨੇ, ਸਵੇਰੇ ਬਿਜ਼ੀ ਰੂਟੀਨ ਕਰਕੇ ਨਹੀਂ ਡਸਟਬਿਨ ਮੇਰੇ ਤੋਂ ਖਾਲੀ ਹੁੰਦੇ, ਫਿਰ ਮੈਂ ਸ਼ਾਮ ਨੂੰ ਡਸਟਬਿਨ ਖਾਲੀ ਕਰਕੇ ਵਾਸ਼ ਕਰ ਦਿੰਦੀ ਹੁੰਦੀ। ਹਰ ਕਿਸੇ ਵੀ ਕੰਮ ਦਾ ਕੋਈ ਫਿਕਸ ਰੂਟੀਨ ਨਹੀਂ ਹੈਗਾ ਘਰ ਵਿੱਚ, ਹੁਣ ਬਣਾ ਹੀ ਨਹੀਂ ਸਕਦੇ ਫਿਕਸ ਰੂਟੀਨ। ਜਦੋਂ ਵੀ ਕਿਸੇ ਕੰਮ ਦਾ ਜਦੋਂ ਟਾਈਮ ਲੱਗਦਾ, ਬਸ ਉਹ ਕੰਮ ਉਦੋਂ ਹੀ ਕਰ ਦਿੰਦੀ ਹੁੰਦੀ ਮੈਂ ਤਾਂ। ਇਹ ਨਹੀਂ ਹੈਗਾ ਕਿ ਸਵੇਰੇ ਹੀ ਕਰਨੇ ਨੇ ਕੰਮ, ਸ਼ਾਮ ਨੂੰ ਨਹੀਂ ਕਰਨਾ। ਕਈ ਵਾਰ ਕਿਸੇ ਕੰਮ ਦਾ ਕੋਈ ਫਿਕਸ ਟਾਈਮ ਹੁੰਦਾ ਜਾਂ ਆਪਾਂ ਟਾਈਮ ਕੱਢਣ ਦੀ ਕੋਸ਼ਿਸ਼ ਕਰਦੇ, ਨਹੀਂ ਟਾਈਮ ਕੱਢ ਪਾਉਂਦੇ। ਡਸਟਬਿਨ ਵਗੈਰਾ ਖਾਲੀ ਕੀਤੇ ਤੇ ਉਸ ਤੋਂ ਬਾਅਦ ਫਿਰ ਮੈਨੂੰ ਇੱਕ ਨਾ ਬਹੁਤ ਮਜ਼ਬੂਤ ਇੱਕ ਡੱਬਾ ਮਿਲ ਗਿਆ। ਸ਼ੇਪ ਵੀ ਇਹਦੀ ਠੀਕ ਸੀ ਵੀ ਆਪਾਂ ਕਬਰਡਸ ਵਿੱਚ, ਆਪਣੇ ਕੈਬਨਿਟ ਵਿੱਚ ਰੱਖ ਸਕਦੇ ਹਾਂ, ਬਹੁਤ ਵੱਡਾ ਵੀ ਨਹੀਂ ਸੀਗਾ। ਤੇ ਫਿਰ ਇਹਦੇ ਉੱਪਰ ਮੈਂ ਗਿਫਟ ਰੈਪਿੰਗ ਪੇਪਰ ਰੈਪ ਕਰ ਰਹੀ ਹਾਂ। ਡੱਬਾ ਬਹੁਤ ਵਧੀਆ ਸੀ। ਜੇ ਕੋਈ ਮੈਨੂੰ ਲੱਗਦਾ ਨਾ ਵੀ ਡੱਬਾ ਬਹੁਤ ਹੈਵੀ ਆ, ਵੀ ਆਪਣਾ ਕੰਮ ਆ ਜਾਊਗਾ ਤੇ ਕਾਫੀ ਟਾਈਮ ਇਹਨੇ ਚੱਲ ਜਾਣਾ, ਸਮਾਨ ਰੱਖਣਾ ਖਰਾਬ ਨਹੀਂ ਹੋਣਾ, ਔਰ ਡੱਬੇ ਦੀ ਮੈਨੂੰ ਸ਼ੇਪ ਸਾਈਜ਼ ਠੀਕ ਲੱਗੇ ਆਪਣੀ ਅਲਮਾਰੀਆਂ ਦੇ ਜਾਂ ਕੈਬੀਨਟਸ 'ਤੇ ਰੱਖਣ ਵਿੱਚ, ਅੰਦਰ ਰੱਖਣ ਵਿੱਚ, ਫਿਰ ਮੈਂ ਉਹ ਡੱਬਾ ਮੈਂ ਕਵਰ ਕਰ ਲੈਂਦੀ ਹੁੰਦੀ ਰੈਪਿੰਗ ਪੇਪਰ ਨਾਲ। ਤੇ ਮੈਨੂੰ ਡੱਬਾ ਬਹੁਤ ਮਜ਼ਬੂਤ ਲੱਗਿਆ। ਫਿਰ ਮੈਂ ਅੰਦਰ ਲਿਆ ਕੇ ਮੈਨੂੰ ਰੈਪ ਕੀਤਾ। ਤੇ ਜਿਹੜਾ ਰੈਪ ਕਰ ਰਹੀ ਹਾਂ ਪੇਪਰ, ਜਿਹੜਾ ਪੇਪਰ ਦੀ ਨਾ ਪ੍ਰਿੰਟਿੰਗ ਵੀ ਇੰਨੀ ਜ਼ਿਆਦਾ ਸੋਹਣੀ ਸੀ, ਬਹੁਤ ਜ਼ਿਆਦਾ ਰੈਪ ਕਰਕੇ ਬਹੁਤ ਜ਼ਿਆਦਾ ਸੋਹਣਾ ਲੱਗਿਆ। ਕਾਫੀ ਕੰਮ ਆ ਜਾਂਦੇ ਨੇ ਡੱਬੇ। ਮੈਂ ਬਹੁਤ ਸਾਲਾਂ ਤੋਂ ਕਈ ਜਗ੍ਹਾ 'ਤੇ ਇਹਨੂੰ ਯੂਜ਼ ਕਰ ਰਹੀ ਹਾਂ। ਪਰ ਹਾਂ, ਕੱਪੜੇ ਪਾ ਕੇ ਤੁਸੀਂ ਲੰਬੇ ਟਾਈਮ ਲਈ ਸਟੋਰ ਨਾ ਕਰੋ ਇਹਨਾਂ ਨੂੰ, ਵੀ ਤੁਸੀਂ ਮੁੜ ਕੇ ਦੇਖੋ ਨਾ। ਉਹ ਤੁਸੀਂ ਰੂਟੀਨ 'ਚ ਇਹਨਾਂ ਨੂੰ ਜਿਵੇਂ ਮਰਜ਼ੀ ਯੂਜ਼ ਕਰੀ ਚੱਲੋ, ਕੋਈ ਨੁਕਸਾਨ ਨਹੀਂ ਹੈਗਾ। ਜੇ ਕੱਪੜੇ ਵੀ ਤੁਸੀਂ ਰੱਖੋਗੇ ਰੋਜ਼ ਦੀ ਰੋਜ਼, ਤਾਂ ਵੀ ਕੋਈ ਡਰ ਨਹੀਂ ਗਾ, ਪਰ ਉਹਦੇ ਵਿੱਚ ਤੁਸੀਂ ਉਹਨੂੰ ਤੁਸੀਂ ਯੂਜ਼ ਰੋਜ਼ ਕਰੋ, ਉਹਦੇ ਵਿੱਚੋਂ ਕੱਪੜੇ ਚੱਕੋ ਤੇ ਰੱਖੋ। ਇਹ ਨਾ ਹੋਵੇ ਇੱਕ ਵਾਰ ਤੁਸੀਂ ਰੱਖ ਕੇ ਕੱਪੜੇ ਅੱਗੇ ਸਾਲ ਭਰ ਨਾ ਦੇਖੋ, ਫੇਰ ਖਰਾਬ ਹੋ ਸਕਦੇ ਨੇ, ਨਹੀਂ ਤਾਂ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਬਾਕਸ ਬਣ ਕੇ ਰੈਡੀ ਆ।
ਇਹ ਬਾਕਸ ਵੀ ਬਹੁਤ ਮਜ਼ਬੂਤ, ਬਹੁਤ ਹੈਵੀ ਮਿਲ ਗਿਆ ਮੈਨੂੰ। ਅਤੇ ਆਹ ਪੇਪਰ ਦੀ ਪ੍ਰਿੰਟਿੰਗ ਦੇਖੋ ਕਿੰਨੀ ਵਧੀਆ, ਬਹੁਤ ਸੋਹਣੀ ਪ੍ਰਿੰਟਿੰਗ ਲੱਗੀ ਮੈਨੂੰ ਪੇਪਰ ਦੀ। ਪਰ ਹੈਗੀ ਸ਼ੋਪਕੀਪਰ ਕੋਲ ਸਿਰਫ 4 ਪੀਸ, ਪਤਾ ਨਹੀਂ 5 ਪੀਸ ਸੀਗੇ। ਜੇ ਜ਼ਿਆਦਾ ਹੁੰਦੇ ਮੈਂ ਜ਼ਿਆਦਾ ਲੈ ਲੈਂਦੀ। ਮੇਰੇ ਹੱਥ 'ਤੇ ਫੈਵੀਕੋਲ ਲੱਗੀ ਹੋਈ ਹੈ। ਜੇ ਜ਼ਿਆਦਾ ਹੁੰਦੇ ਤਾਂ ਮੈਂ ਸਾਰੇ ਲੈ ਲੈਂਦੀ। ਮੈਨੂੰ ਤਾਂ ਪ੍ਰਿੰਟਿੰਗ ਬਹੁਤ ਸੋਹਣੀ ਲੱਗੀ ਆ ਪੇਪਰ ਦੀ। ਵਿੱਚੋਂ ਵੀ ਮੈਂ ਸਾਰਾ ਕਵਰ ਕਰਤਾ, ਬਹੁਤ ਸੋਹਣਾ ਲੱਗਦਾ। ਇਹ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ ਸਟੋਰੇਜ ਲਈ, ਜਿਵੇਂ ਕਿਚਨ ਦੇ ਨਿੱਕੇ ਮੋਟੇ ਕੰਟੇਨਰ ਸਟੋਰ ਕਰਨੇ ਨੇ ਜਾਂ ਕੋਈ ਬੱਚਿਆਂ ਦੇ ਟੋਇਜ਼, ਈਵਨ ਕੱਪੜੇ ਛੋਟੇ ਮੋਟੇ ਬੱਚਿਆਂ ਦੇ ਟੋਇਜ਼ ਸਟੋਰ ਕਰਨੇ ਨੇ। ਪੈਂਟਰੀ 'ਚ ਕੋਈ ਆਪਾਂ ਇਹਦੇ ਵਿੱਚ ਆਪਣੇ ਕਿਚਨ ਦੇ ਜਿਹੜੇ ਰਾਸ਼ਨ ਹੁੰਦਾ ਉਹਦੇ ਪੈਕੇਟ ਸਟੋਰ ਕਰਨੇ ਨੇ, ਉਹ ਵੀ ਕਰ ਸਕਦੇ ਹੈਗੇ। ਜਿਵੇਂ ਮਰਜ਼ੀ ਯੂਜ਼ ਕਰ ਲਓ। ਬਾਕਸ ਬਹੁਤ ਹੈਵੀ ਹੈ। ਜਿੰਨਾ ਹੈਵੀ ਹੋਊਗਾ ਉਨਾ ਹੀ ਲੰਬਾ ਬਾਕਸ ਉਹ ਚੱਲਦਾ ਅਤੇ ਉਨਾ ਹੀ ਆਪਾਂ ਈਜ਼ੀਲੀ ਉਹਨੂੰ ਯੂਜ਼ ਕਰ ਸਕਦੇ, ਜਲਦੀ ਜਲਦੀ ਖਰਾਬ ਨਹੀਂ ਹੁੰਦੇ ਹੈਗੇ। ਫਿਰ ਹੈਵੀ ਸਮਾਨ, ਥੋੜ੍ਹਾ ਜਿਹਾ ਹੈਵੀ ਸਮਾਨ ਰੱਖੀਏ ਤਾਂ ਵੀ ਜਲਦੀ ਖਰਾਬ ਨਹੀਂ ਹੁੰਦੇ ਜਿਹੜੇ ਹੈਵੀ ਬਾਕਸ ਹੁੰਦੇ ਨੇ। ਪੂਰਾ ਹੈਵੀ ਬਾਕਸ ਆ ਇਹ। ਮੈਨੂੰ ਨਾ ਬਾਹਰੋਂ ਮਿਲ ਗਿਆ ਵਿਹੜੇ 'ਚੋਂ। ਰੇਹ ਸਪਰੇਅ ਵਾਲੇ ਸਾਡੇ ਆਉਂਦੇ ਰਹਿੰਦੇ ਨੇ, ਪਰ ਜਿਹੜਾ ਕੋਈ ਮਜ਼ਬੂਤ ਹੋਵੇ, ਜਿਹਦੀ ਸ਼ੇਪ ਮੈਨੂੰ ਠੀਕ ਲੱਗੇ, ਮੈਂ ਉਹੀ ਯੂਜ਼ ਕਰਦੀ ਹੁੰਦੀ ਹਾਂ। ਐਂ ਤਾਂ ਬਹੁਤ ਪਏ ਨੇ ਬੇਕਾਰ, ਪਰ ਹਰ ਇੱਕ ਦਾ ਮਟੀਰੀਅਲ ਵਧੀਆ ਨਹੀਂ ਹੁੰਦਾ। ਜਿਹੜਾ ਕੋਈ ਮੈਨੂੰ ਐਂ ਲੱਗੇ ਨਾ ਮਜ਼ਬੂਤ ਆ ਜ਼ਿਆਦਾ ਜਾਂ ਸ਼ੇਪ ਜਿਹਦੀ ਠੀਕ ਲੱਗਦੀ ਹੈ ਵੀ ਆਪਣੇ ਕੈਬਨਿਟਸ ਦੇ ਵਿੱਚ ਆ ਸਕਦਾ, ਫਿਰ ਉਹੀ ਯੂਜ਼ ਕਰੇ ਦਾ ਫਾਇਦਾ। ਮੈਨੂੰ ਤਾਂ ਇਹਦੀ ਪੇਪਰ ਦੀ ਪ੍ਰਿੰਟਿੰਗ ਇੰਨੀ ਸੋਹਣੀ ਲੱਗੀ ਜਾਂਦੀ ਆ।
ਟਾਈਮ ਹੋ ਗਿਆ 6:15 ਦਾ। ਹੁਣ ਮੈਂ ਲੈ ਕੇ ਆਪਣਾ ਡਿਨਰ। ਡਿਨਰ ਵਿੱਚ ਮੈਂ ਲੈ ਰਹੀ ਹਾਂ ਪੁਲਾਓ। ਸਵੇਰੇ ਬਣਾਈ ਸੀ ਚਾਵਲ ਸਬਜ਼ੀਆਂ ਵਾਲੇ ਬੇਟੇ ਵਾਸਤੇ, ਉਹ ਬਚੇ ਪਏ ਸੀ, ਬਸ ਮੈਂ ਗਰਮ ਕਰਕੇ ਇਹਦੇ ਵਿੱਚ ਹੀ ਮੈਂ ਦਹੀਂ ਪਾ ਲਈ, ਇਹ ਖਾ ਲਾਂਗੇ। ਵੈਸੇ ਮੇਰਾ ਖਾਣ ਨੂੰ ਕੁਛ ਦਿਲ ਨਹੀਂ ਕਰ ਰਿਹਾ ਸੀ, ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ। ਦੁਪਹਿਰੇ ਮੈਂ ਸੌਂ ਗਈ, ਸੌਂ ਕੇ ਜਦੋਂ ਮੈਂ ਉੱਠੀ ਨਾ, ਇੱਕਦਮ ਮੇਰਾ ਸਿਰ ਨਾਲ ਦੀ ਨਾਲ ਹੀ ਦੁਖਣ ਲੱਗ ਗਿਆ ਸੀਗਾ। ਇਸ ਕਰਕੇ ਕੁਛ ਵੀ ਮੇਰਾ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ। ਸ਼ਾਮ ਨੂੰ ਮੈਂ ਦਾਲ ਸਬਜ਼ੀ ਕੋਈ ਨਹੀਂ ਬਣਾਈ। ਦਾਲ ਸਬਜ਼ੀ ਸਵੇਰ ਵਾਲੇ ਆਲੂ ਮਟਰ ਬਚੇ ਪਏ ਨੇ ਅਤੇ ਆਟਾ ਵੀ ਗੁੰਨ੍ਹਣਾ ਪਿਆ ਸੀ ਸ਼ਾਮ ਦਾ। ਮੇਰਾ ਇੰਨਾ ਕੰਮ ਤੋਂ ਮੈਂ ਟੈਨਸ਼ਨ ਫਰੀ ਸੀਗੀ। ਅਤੇ ਹੁਣ ਆਪਣਾ ਮੈਂ ਡਿਨਰ ਕਰ ਰਹੀ ਹਾਂ, ਜਲਦੀ ਕਰ ਲੈਂਦੀ ਹਾਂ, 6:15, 6:30 ਵਜੇ। ਅੱਜ ਮੈਂ ਆਲਰੇਡੀ ਬਣਿਆ ਪਿਆ ਸਾਰਾ ਕੁਛ, ਬਸ ਹੁਣ ਗਰਮ ਕਰਕੇ ਮੈਂ 6:15 ਵਜੇ ਖਾ ਰਹੀ ਹਾਂ। ਵੱਧ ਤੋਂ ਵੱਧ 6:30, 6:45 ਹੋ ਜਾਂਦੇ ਡਿਨਰ। ਹੁਣ ਮੈਂ ਉਦੋਂ ਵੀ ਜਲਦੀ ਕਰਤਾ ਕਿਉਂਕਿ ਦਿਨਾਂ ਦਾ ਟਾਈਮ ਦਾ ਫਰਕ ਪੈ ਗਿਆ ਨਾ ਫਿਰ। ਚਲੋ ਜੀ, ਹੁਣ ਖਾਣਾ ਖਾ ਲਈਏ। ਇੱਦਾਂ ਜੇ ਭੁੱਖ ਮੈਨੂੰ ਘੱਟ ਹੁੰਦੀ ਆ, ਪਰ ਫਿਰ ਵੀ ਮੈਂ ਥੋੜ੍ਹਾ ਜਿਹਾ ਕੁਛ ਨਾ ਕੁਛ ਖਾਂਦੀ ਹਾਂ। ਜੇ ਨਾ ਖਾਈਏ ਫਿਰ ਰਾਤ ਨੂੰ ਨਾ ਲੇਟ ਭੁੱਖ ਲੱਗਦੀ ਆ, ਉਦੋਂ ਫਿਰ ਬਹੁਤ ਜ਼ਿਆਦਾ ਭੁੱਖ ਲੱਗਦੀ ਆ। ਉਦੋਂ ਇੰਨੀ ਹਿੰਮਤ ਨਹੀਂ ਹੁੰਦੀ ਕੁਛ ਚੱਕ ਕੇ ਗਰਮ ਕਰਕੇ ਖਾ ਲਈਏ। ਫਿਰ ਆਪਾਂ ਫਟਾਫਟ ਇਹੋ ਜਿਹਾ ਕੁਛ ਚੱਕ ਕੇ ਖਾਂਦੇ ਹਾਂ ਵੀ ਡੱਬੇ 'ਚ ਕੋਈ ਬਿਸਕਿਟ, ਨਮਕੀਨ, ਇਹੋ ਜਿਹਾ ਕੁਛ ਪਿਆ, ਆਪਾਂ ਉਦੋਂ ਚੱਕ ਕੇ ਗਲਤੀ 'ਚ ਭੁੱਖ, ਜ਼ਿਆਦਾ ਭੁੱਖ 'ਚ ਇਹੋ ਜਿਹੀ ਗਲਤੀ ਕਰ ਜਾਂਦੇ ਹਾਂ। ਸੋ ਇਸ ਕਰਕੇ ਚਾਹੇ ਥੋੜ੍ਹਾ ਕਰ ਲਓ, ਪਰ ਡਿਨਰ ਜ਼ਰੂਰ ਕਰੋ ਕੁਛ ਨਾ ਕੁਛ।